ਹਾਂ, ਅਸੀਂ ਸਮਰਥਨ ਨਹੀਂ ਕਰ ਰਹੇ, ਅਸੀਂ ਸ਼ਾਮਲ ਹੈ ਸੱਦਾ ਦੇਣ ਵਾਲਿਆਂ 'ਚ। ਸੰਵਿਧਾਨ ਤੋਂ ਉਲਟ ਧੱਕੇ ਨਾਲ ਕਾਰਪੋਰੇਟਾਂ ਦੇ ਕਹਿਣ ਨਾਲ ਨੀਤੀ ਨਾ ਬਣਾਈ ਜਾਵੇ। ਜਿਨ੍ਹਾਂ ਨੂੰ ਵਿਦੇਸ਼ਾਂ 'ਚ ਪਹੁੰਚੇ ਕੰਮ ਕਰਨ, ਉਹਨਾਂ ਦੀ ਜੋ ਦੁਰਗਤੀ ਹੋ ਰਹੀ ਹੈ, ਉਹਦੇ ਉੱਤੇ ਸਰਕਾਰ ਚੁੱਪ ਹੈ।
ਮੰਗਾਂ ਤਾਂ ਸਾਡੀਆਂ ਸੰਯੁਕਤ ਮੋਰਚੇ ਦੀ ਵੀ ਇਹੀ ਸੀ, ਇਹਨਾਂ ਦੀਆਂ ਵੀ ਇਹੀ ਨੇ। ਇਹ ਸਾਰੀਆਂ ਮੰਗਾਂ ਇੱਕੇ ਨੇ। ਆਪਣੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ, ਇਸ ਮੁੱਦੇ ਨੂੰ ਸਰਸਰੀ ਨਾ ਸਮਝੋ। ਜਿੱਦਣ ਆਪਣੇ ਘਰ ਅੱਗ ਲੱਗਣੀ ਆ, ਮੀਟਰ ਚਿੱਪ ਵਾਲਾ ਮੀਟਰ ਲੱਗ ਗਿਆ, ਉਦਣ ਤੁਸੀਂ ਭੱਜਣਾ ਉੱਠ ਕੇ।
ਹੋ ਗਏ, ਆਸ਼ਾ ਵਰਕਰ ਹੋ ਗਏ, ਇਹ ਸਾਰੇ ਜਿਹੜੇ ਅੱਜ ਦੇ 12 ਤਰੀਕ ਦੀ ਹੜਤਾਲ ਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅੱਜ ਟ੍ਰੇਡ ਯੂਨੀਅਨਾਂ ਦੇ ਵੱਲੋਂ ਭਾਰਤ ਬੰਦ ਦੀ ਕੋਲ ਦਿੱਤੀ ਗਈ ਸੀਗੀ, ਜਿਸ ਦੇ ਵਿੱਚ ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਸੀ ਇਸ ਭਾਰਤ ਬੰਦ ਦਾ, ਤੇ ਉਸ ਦੇ ਨਾਲ ਕਈ ਤਰ੍ਹਾਂ ਦੀਆਂ ਜਥੇਬੰਦੀਆਂ, ਚਾਹੇ ਉਹ ਆਂਗਣਵਾੜੀ ਜਥੇਬੰਦੀਆਂ ਹੋਣ, ਚਾਹੇ ਉਹ CITU ਜਥੇਬੰਦੀਆਂ ਹੋਣ, ਚਾਹੇ ਉਹ ਹੋਰ ਕਈ ਜਥੇਬੰਦੀਆਂ ਹੋਣ, ਉਹਨਾਂ ਨੇ ਵੀ ਭਾਰਤ ਬੰਦ ਦਾ ਸਮਰਥਨ ਹੈ ਜਿਹੜਾ ਟ੍ਰੇਡ ਯੂਨੀਅਨਾਂ ਨੂੰ ਦਿੱਤਾ ਸੀ। ਤਾਂ ਉਸੇ ਤਹਿਤ ਅੱਜ ਸਮਰਾਲਾ ਦੇ ਵਿੱਚ ਇੱਕ ਵਿਸ਼ਾਲ ਇਕੱਠ ਜਿਹੜਾ ਹੈ ਰੱਖਿਆ ਗਿਆ, ਜਿਸ ਦੇ ਵਿੱਚ ਸਾਰੀਆਂ ਯੂਨੀਅਨਾਂ ਦੇ ਆਗੂ ਪਹੁੰਚੇ ਹੋਏ ਨੇ। ਤਾਂ ਇਸ ਸਮੇਂ ਸਾਡੇ ਨਾਲ CITU ਦੇ ਪੰਜਾਬ ਦੇ ਪ੍ਰਧਾਨ ਚੰਦਰ ਸ਼ੇਖਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਮੰਗਾਂ ਹੈਗੀਆਂ ਨੇ ਜਿਹੜੀ ਅੱਜ ਭਾਰਤ ਬੰਦ ਦੀ ਕੋਲ ਦਿੱਤੀ ਗਈ ਸੀ, ਤੁਸੀਂ ਵੀ ਸਮਰਥਨ ਕੀਤਾ ਹੋਇਆ ਹੈਗਾ?
ਹਾਂ, ਅਸੀਂ ਸਮਰਥਨ ਨਹੀਂ ਕਰ ਰਹੇ, ਅਸੀਂ ਸ਼ਾਮਲ ਹੈ ਸੱਦਾ ਦੇਣ ਵਾਲਿਆਂ 'ਚ। SKM ਵੀ ਸੱਦਾ ਦੇਣ ਵਾਲਾ 'ਚ ਹੈ, 10 ਪੂਰੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਸੱਦਾ ਦੇਣ ਵਾਲਾ 'ਚ ਹੈ, 62 63 ਸਨਅਤਵਾਰ ਫੈਡਰੇਸ਼ਨਾਂ ਜਿਹੜੀ ਕਰਮਚਾਰੀਆਂ ਦੀਆਂ ਉਹ ਸ਼ਾਮਲ ਹੈ, ਤੇ ਹੋਰ ਬਹੁਤ ਸਾਰੇ ਲੋਕਾਂ ਦਾ ਸਮਰਥਨ ਹੈ, ਜਿਵੇਂ ਪੈਨਸ਼ਨਰਜ਼ ਹੈ, ਰਿਟਾਇਰੀ ਹੈ, ਉਹ ਵੀ ਸਾਰੇ ਸ਼ਾਮਲ ਹੈ। ਤੇ ਲਾਮਿਸਾਲ ਤੇ ਅਨਪ੍ਰੈਸੀਡੈਂਟਡ, ਜਿਹੜੀ ਕਦੇ ਐਡੀ ਵੱਡੀ ਹੜਤਾਲ ਨਹੀਂ ਹੋਈ, ਐਡੀ ਵੱਡੀ ਹੜਤਾਲ ਅੱਜ ਹੋਣ ਲੱਗੀ ਹੋਈ ਹੈ। ਮੰਗਾਂ ਉਹਦੇ 'ਚ ਇਹ ਹੈ, ਜਿਹੜੀ ਪਾਲਿਸੀਆਂ ਗਵਰਨਮੈਂਟ ਬਣਾ ਰਹੀ ਹੈ ਉਹ ਕਾਰਪੋਰੇਟ ਦੇ ਹੱਕ 'ਚ ਹੈ, ਮਜ਼ਦੂਰਾਂ, ਕਿਸਾਨਾਂ ਤੇ ਲੋਕਾਂ ਦੇ ਖਿਲਾਫ ਹੈ। ਇਹ ਪਾਲਿਸੀਆਂ ਚੇਂਜ ਕੀਤੀਆਂ ਜਾਣ, ਕੋਈ ਪਾਲਿਸੀ ਨਾ ਬਣਾਈ ਜਾਵੇ ਜਿਹਨੂੰ ਪਾਰਲੀਮੈਂਟ ਦੇ ਅੰਦਰ ਥਾਰੋਲੀ ਬਹਿਸ ਨਾ ਹੋਵੇ, ਦੇਸ਼ ਦੇ ਅੰਦਰ ਚਰਚਾ ਨਾ ਹੋਵੇ ਤੇ ਜਿਸ ਤੇ ਆਮ ਸਹਿਮਤੀ ਨਾ ਬਣੇ। ਇਸ ਕਰਕੇ ਨੀਤੀ ਜਿਹੜੀ ਹੈ, ਜਿਹੜੇ ਸੰਵਿਧਾਨ ਦੇ ਅਨੁਸਾਰ ਨੀਤੀ ਹੈ ਉਹ ਬਣਾਈ ਜਾਵੇ, ਸੰਵਿਧਾਨ ਤੋਂ ਉਲਟ ਧੱਕੇ ਨਾਲ ਕਾਰਪੋਰੇਟਾਂ ਦੇ ਕਹਿਣ ਨਾਲ ਨੀਤੀ ਨਾ ਬਣਾਈ ਜਾਵੇ। ਬੁਨਿਆਦੀ ਗੱਲ ਇਹ ਹੈ, ਇਹਦੇ ਵਿੱਚੋਂ ਸਾਡੇ ਨਾਅਰੇ ਨਿਕਲੇ ਆ ਕਿ ਜਿਹੜੇ ਚਾਰ ਲੇਬਰ ਕੋਡ ਹੈ, ਜਿਹੜੇ ਟ੍ਰੇਡ ਯੂਨੀਅਨ ਨੂੰ ਬਣਾਉਣ ਤੋਂ ਰੋਕਦੇ ਆ, ਟ੍ਰੇਡ ਦੇ ਅਧਿਕਾਰਾਂ ਨੂੰ ਰੋਕਦੇ ਆ, ਔਰ ਆਪਣੀ ਮੰਗ ਕਰਨ ਤੇ, ਪੱਤਰ ਦੇਣ ਤੇ, ਧਰਨਾ ਲਾਉਣ ਤੇ, ਹੜਤਾਲ ਕਰਨ ਤੇ ਜਿਹੜੇ ਦੋਸ਼ੀ ਕਰਾਰ ਦੇ ਕੇ ਜੇਲ੍ਹਾਂ ਤੇ ਸਜ਼ਾ ਦੇਣ ਦੇ ਅਧਿਕਾਰ ਦਿੰਦੇ ਆ ਗਵਰਨਮੈਂਟ ਤੇ ਮਾਲਕਾਂ ਨੂੰ, ਉਹ ਖਤਮ ਕੀਤੇ ਜਾਣ ਤੇ ਸਾਡੇ ਪੁਰਾਣੇ 29 ਕਾਨੂੰਨ ਬਹਾਲ ਕੀਤੇ ਜਾਣ ਤੇ ਮਨਰੇਗਾ ਕਾਨੂੰਨ ਬਹਾਲ ਕੀਤਾ ਜਾਵੇ, ਜਿਹੜੇ ਬੁਨਿਆਦੀ ਹੱਕ ਹੈ ਬੰਦੇ ਨੂੰ। 125 ਦਿਨ ਕਰਨਾ ਚਾਹੁੰਦੇ ਆ ਵਧਾ ਲਓ, ਚਾਹੇ 150 ਕਰੋ, ਅਸੀਂ ਤਾਂ ਮੰਗ ਕਰ ਰਹੇ ਹਾਂ 200 ਕਰੋ, ਦਿਨ ਵਧਾਓ, ਲੇਕਿਨ ਬੁਨਿਆਦੀ ਤੌਰ ਤੇ ਮਨਰੇਗਾ ਕਾਨੂੰਨ ਰਹੇ। ਜਿਹੜਾ ਨਵਾਂ ਲਿਆਂਦਾ ਉਹ ਰੱਦ ਕੀਤਾ ਜਾਵੇ। ਜਿਹੜਾ ਬਿਜਲੀ ਦਾ ਕਾਨੂੰਨ ਹੈ ਕਿ ਟੋਟਲ ਨਿੱਜੀਕਰਨ ਹੋਏਗਾ ਤੇ ਸਰਕਾਰ ਦਾ ਕੋਈ ਦਖਲ ਨਹੀਂ ਹੋਏਗਾ, ਰੈਗੂਲੇਟਰੀ ਸਰਕਾਰ ਕਰੇਗੀ ਕਾਨੂੰਨ ਨੂੰ, ਇਹ ਖਤਮ ਹੋਣਾ ਚਾਹੀਦਾ। ਤੇ 2003 ਦਾ ਕਾਨੂੰਨ ਜਿਹੜਾ ਹੈ, ਉਹਦੇ ਅੰਦਰ ਹੋਰ ਲੋਕ ਪੱਖੀ ਸੁਧਾਰ ਕੀਤੇ ਜਾ ਸਕਦੇ ਹੈ, ਇਹ ਸਾਡੀ ਮੰਗ ਹੈ। ਜਿਹੜਾ ਬੀਜ ਕਾਨੂੰਨ ਹੈ, ਜਿਹਦੇ ਵਿਦੇਸ਼ੀ ਕੰਪਨੀਆਂ ਅਨਰਜਿਸਟਰਡ ਵੀ ਉਹ ਬੀਜ ਵੇਚਣਗੀ, ਜੇ ਉਹ ਜਾਲੀ ਬੀਜ ਨਿਕਲਿਆ, ਪੈਦਾਵਾਰ ਨਾ ਹੋਈ, ਉਹਨੂੰ ਕੀੜਾ ਲੱਗਿਆ, ਬਿਮਾਰੀ ਪੈ ਗਈ, ਤਾਂ ਉਸ ਕੰਪਨੀ ਦੇ ਉੱਤੇ ਕੋਈ ਮੁਕੱਦਮਾ ਨਹੀਂ ਹੋ ਸਕਦਾ। ਔਰ ਸਾਡੀ ਯੂਨੀਵਰਸਿਟੀਆਂ, ਸਾਡੇ ਜਿਹੜੇ ਸਰਕਾਰੀ ਖੋਜ ਕੇਂਦਰ ਹੈ, ਉਹਨਾਂ ਦੇ ਫਾਰਮਾਂ ਨੂੰ ਵੇਚਿਆ ਜਾ ਰਿਹਾ ਤੇ ਉਹਨਾਂ ਨੂੰ ਫੰਡ ਨਹੀਂ ਦਿੱਤੇ ਜਾ ਰਹੇ। ਸੂਬਾ ਸਰਕਾਰ ਵੀ ਸ਼ਾਮਲ ਹੈ ਪੰਜਾਬ ਦੀ ਆਪ ਦੀ, ਤੇ ਕੇਂਦਰ ਸਰਕਾਰ ਵੀ ਇਹੀ ਕਰ ਰਹੀ ਹੈ। ਇਹ ਨੀਤੀ ਬਦਲੋ ਤੇ ਬੀਜ ਦਾ 1966 ਦਾ ਕਾਨੂੰਨ ਜੇ ਸੋਧ ਕਰਨੀ ਹੈ, ਉਹਦੇ ਅੰਦਰ ਸੋਧ ਕਰੋ। ਐਸਕੇਐਮ ਨੂੰ ਕਿਸਾਨਾਂ ਨੂੰ ਨਾਲ ਲੈ ਕੇ ਉਹਨਾਂ ਦੀ ਰਾਏ ਨਾਲ ਸੋਧ ਕਰੋ, ਉਹਨਾਂ ਦੀ ਮਰਜ਼ੀ ਤੋਂ ਉਲਟ ਪਰਦੇ ਦੇ ਅੰਦਰ ਸੋਧ ਨਾ ਕਰੋ। ਜਿਹੜਾ ਅਮਰੀਕਾ ਨਾਲ ਸੌਦਾ ਕੀਤਾ, ਹੁਣ ਸਮਝੌਤਾ ਕੀਤਾ, ਉਹ ਸਮਝੌਤੇ ਨਾਲ ਸਾਡੀ ਕਿਸਾਨੀ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਹਿਲੇ ਹੀ ਉਸ ਤੋਂ 11% ਜਿਹੜਾ ਟੈਕਸ ਸੀਗਾ, ਜਿਹਨੂੰ ਅਸੀਂ ਮਤਲਬ ਐਕਸਾਈਜ਼ ਜੋ ਡਿਊਟੀ ਕਹਿੰਦੇ ਆ, ਜਿਹੜੇ ਬਾਹਰਲੇ ਦੇਸ਼ ਤੋਂ ਮਾਲ ਆਂਦਾ, ਉਹਦੇ ਉੱਤੋਂ ਖਤਮ ਕਰਤੀ। ਉਹਦੇ ਨਾਲ ਸਾਡੀ ਕਪਾਹ ਜਿਹੜੀ ਹੈ, ਨਰਮੇ ਦੀ ਖੇਤੀ, ਉਹ ਪ੍ਰਭਾਵਿਤ ਹੋਏਗੀ। ਤੇ ਜਿਹੜਾ ਲਾਗੇ ਸਾਡੇ ਬਰਮਾ ਹੈ ਜਾਂ ਬੰਗਲਾਦੇਸ਼ ਹੈ ਜਾਂ ਵੀਅਤਨਾਮ ਹੈ, ਉਹਨਾਂ ਨੂੰ ਕਹਿਤਾ ਕਿ ਜੇ ਅਮਰੀਕਾ ਦੇ ਬੀਜਾਂ ਤੇ ਉਹਦੇ ਖਾਦ ਦੇ ਨਾਲ ਜੇ ਉਹ ਪੈਦਾਵਾਰ ਕਰਨਗੇ ਤਾਂ ਅਮਰੀਕਾ ਨੂੰ ਸਮਾਨ ਵੇਚਣ ਦੇ ਕੋਈ ਜ਼ੀਰੋ ਟੈਕਸ ਹੋਵੇਗਾ। ਇਹਦਾ ਉਹਨਾਂ ਤੇ ਜ਼ੀਰੋ ਟੈਕਸ ਹੋਏਗਾ, ਸਾਡੇ 18 ਹੋਏਗਾ, ਠੀਕ ਹੈ? ਤਾਂ ਸਾਡਾ ਕਾਰਖਾਨਾ ਮਾਰਿਆ ਜਾਏਗਾ ਤੇ ਕਿਉਂਕਿ ਲੇਬਰ ਇੰਟੈਂਸਿਵ ਕੰਮ ਹੈ ਤਾਂ ਲੇਬਰ ਮਾਰੀ ਜਾਏਗੀ। ਇਸ ਕਰਕੇ ਅਸੀਂ ਇਹਦੇ ਵਿਰੁੱਧ ਹੈ। ਸੋ ਜਿਹੜਾ ਟ੍ਰੇਡ ਦਾ ਅਧਿਕਾਰ ਹੈ, ਜਮਹੂਰੀ ਅਧਿਕਾਰ ਹੈ ਔਰ ਗਰੀਬ ਲੋਕਾਂ ਨੂੰ ਅੱਗੇ ਲਿਆਉਣ ਦਾ ਅਧਿਕਾਰ ਹੈ, ਪਬਲਿਕ ਸੈਕਟਰ ਦਾ ਵਾਧਾ ਕੀਤਾ ਜਾਵੇ, ਨੌਜਵਾਨਾਂ ਨੂੰ ਰੁਜ਼ਗਾਰ ਦਾ ਮਸਲਾ ਹੱਲ ਕੀਤਾ ਜਾਵੇ। ਜਿਹੜਾ ਵਿਦੇਸ਼ਾਂ ਦੇ ਅੰਦਰ ਸਾਡੇ ਵਰਕਰ ਹੈ, ਜਿਨ੍ਹਾਂ ਨੂੰ ਵਿਦੇਸ਼ਾਂ ਨੂੰ ਪਹੁੰਚੇ ਕੰਮ ਕਰਨ, ਉਹਨਾਂ ਦੀ ਜੋ ਦੁਰਗਤੀ ਹੋ ਰਹੀ ਹੈ, ਉਹਦੇ ਉੱਤੇ ਸਰਕਾਰ ਚੁੱਪ ਹੈ। ਅੰਮ੍ਰਿਤਸਰ ਲਿਆ ਕੇ ਮਤਲਬ ਇੱਕ ਮਾਲ ਢੋਣ ਵਾਲੇ ਬੰਦ ਜਹਾਜ਼ਾਂ ਦੇ ਹੱਥਕੜੀਆਂ ਤੇ ਬੇੜੀਆਂ ਲਾ ਕੇ ਭੁੱਖੇ ਭਾਣਿਆਂ ਨੂੰ ਲਾਹ ਕੇ ਚਲੇ ਗਏ। ਸਾਡੇ ਦੇਸ਼ ਦੀ ਸਰਕਾਰ ਇੱਕ ਅੱਖਰ ਨਹੀਂ ਬੋਲੀ ਉਹਦੇ ਉੱਤੇ। ਤੇ ਜਦ ਕਿ 65% ਵਿਦੇਸ਼ੀ ਸਿੱਕਾ ਉਹ ਵਰਕਰ ਕਮਾ ਕੇ ਸਾਡੇ ਦੇਸ਼ ਭੇਜਦਾ। ਜੇ ਉਹ ਵਿਦੇਸ਼ੀ ਸਿੱਕਾ ਨਾ ਹੋਵੇ, ਅਸੀਂ ਡੀਜ਼ਲ, ਪੈਟਰੋਲ ਤੇ ਤੇਲ ਵੀ ਨਹੀਂ ਖਰੀਦ ਸਕਦੇ। ਤੇ ਉਹਨਾਂ ਦੇ ਰਾਖੀ ਕਰਨ ਦੀ ਬਜਾਏ ਉਹਦੇ ਬਾਰੇ ਸਾਡੀ ਸਰਕਾਰ ਚੁੱਪ ਹੈ ਤੇ ਅਮਰੀਕਨ ਕੰਪਨੀਆਂ ਤੇ ਇਜਾਰੇਦਾਰ ਜਿਹੜੇ ਯਾਰ ਨੇ ਉਹਨਾਂ ਦੇ, ਤੇ ਉਹਨਾਂ ਦੇ ਹਿੱਤਾਂ ਦੇ ਅੰਦਰ ਲੋਕਾਂ ਦੀ ਪਿੱਠ ਦੇ ਉੱਤੇ ਕਾਨੂੰਨ ਪਾਸ ਕਰ ਰਹੀ ਹੈ। ਇਹ ਨਿਯਮ ਬਦਲਣੇ ਚਾਹੀਦੇ ਹਨ। ਅਸੀਂ ਅੱਜ ਦੀ ਹੜਤਾਲ ਤੇ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਜੇ ਸਰਕਾਰ ਨੇ ਮੋੜਾ ਨਾ ਕੱਟਿਆ, ਉਹਨੂੰ ਚੇਤਾਵਨੀ ਦਿੰਦੇ ਹਾਂ, ਇਸ ਤੋਂ ਬਾਅਦ ਲੰਬੇ ਤੇ ਤਿੱਖੇ ਲੜਾਈਆਂ ਹੋਣਗੀਆਂ, ਉਹ ਲੜਾਈਆਂ ਲੜੀਆਂ ਜਾਣਗੀਆਂ। ਨਾਲ ਪੰਜਾਬ ਸਰਕਾਰ ਨੂੰ ਅਸੀਂ ਇਹ ਵਾਰਨਿੰਗ ਦਿੰਦੇ ਹਾਂ, ਜਿਹੜਾ ਕਿਸਾਨਾਂ ਨੂੰ ਗ੍ਰਿਫਤਾਰ ਕਰੋ, ਪ੍ਰੈਸ ਵਾਲਿਆਂ ਨੂੰ ਗ੍ਰਿਫਤਾਰ ਕਰੋ, ਅਜੀਤ ਵਾਲੇ ਮੁਕੱਦਮਾ ਬਣਾਓ, ਜਗਬਾਣੀ ਦੇ ਮੁਕੱਦਮੇ ਬਣਾਓ। ਇਹ ਜਿਹੜਾ ਨਵਾਂ ਕੰਮ ਸ਼ੁਰੂ ਕੀਤਾ ਉਹਨੇ, ਲੋਕਾਂ ਦੇ ਟਰਾਂਸਪੋਰਟ ਦੇ ਵਰਕਰਾਂ ਨੂੰ ਅੰਦਰ ਕਰ ਦੋ, ਘਰਾਂ ਤੋਂ ਗ੍ਰਿਫਤਾਰ ਕਰ ਲਓ, ਇਹ ਜਿਹੜਾ ਰਿਪਰੈਸਿਵ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੈ, ਇਹਨੂੰ ਬੰਦ ਕਰੇ ਤੇ ਜਮਹੂਰੀ ਤਰੀਕੇ ਨਾਲ ਸਰਕਾਰ ਚਲਾਓ। ਜੇ ਤੁਹਾਡੇ ਕੋਲ ਕਹਿਣ ਨੂੰ ਕੁਝ ਨਹੀਂ ਤਾਂ ਤੁਸੀਂ ਫਿਰਕਾ ਪ੍ਰਸਤੀ ਦਾ, ਵੰਡ ਦਾ, ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਹਟਾਉਂਦੇ ਹੋ, ਕਿਉਂਕਿ ਉਹਨਾਂ ਦੇ ਕੋਲ ਲੋਕਾਂ ਨੂੰ ਕਰ ਦੱਸਣ ਲਈ ਕੁਝ ਨਹੀਂ ਹੈ। ਇਹ ਨੀਤੀ ਬਦਲੋ, ਨਹੀਂ ਤਾਂ ਤੁਹਾਨੂੰ ਲੋਕਾਂ ਨੇ ਬਦਲ ਦੇਣਾ, ਉਹਦੀ ਵੀ ਤਿਆਰੀ ਹੈ। ਇਹ ਰਾਜਨੀਤਿਕ ਪੈਂਤੜਾ ਵੀ ਸਾਡਾ ਲਿਆ ਜਾਏਗਾ। ਅੱਜ ਤੋਂ ਬਾਅਦ ਦੀਆਂ ਵੱਡੀਆਂ ਲੜਾਈਆਂ ਦੇ ਅੰਦਰ ਉਹਨਾਂ ਦੀ ਤਿਆਰੀ ਕਰਾਂਗੇ।
ਤਾਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ ਮਨਜੀਤ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਨੇ। ਢੀਂਡਸਾ ਸਾਹਿਬ, ਅੱਜ ਕੇਂਦਰੀ ਜਿਹੜੀਆਂ ਟ੍ਰੇਡ ਯੂਨੀਅਨਾਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ ਭਾਰਤ ਬੰਦ ਦਾ, ਤੁਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ ਉਹਨਾਂ ਨੇ ਵੀ ਅੱਜ ਸਹਿਯੋਗ ਦਿੱਤਾ ਉਹਨਾਂ ਨੂੰ, ਉਹਨਾਂ ਦੇ ਨਾਲ ਧਰਨੇ ਦੇ ਵਿੱਚ ਮੋਢੇ ਨਾਲ ਮੋਢਾ ਜੋੜਨ ਦਾ ਐਲਾਨ ਕੀਤਾ। ਕੀ ਮਾਮਲਾ ਹੈਗਾ, ਮੰਗਾਂ ਕੀ ਨੇ?
ਮਾਮਲਾ ਤਾਂ ਮੰਗਾਂ ਤਾਂ ਸਾਡੀਆਂ ਸੰਯੁਕਤ ਮੋਰਚੇ ਦੀ ਵੀ ਇਹੀ ਸੀ, ਇਹਨਾਂ ਦੀਆਂ ਵੀ ਇਹੀ। ਇਹ ਸਾਰੀਆਂ ਮੰਗਾਂ ਇੱਕੇ ਨੇ। ਕਿਸਾਨ, ਮਜ਼ਦੂਰ, ਟ੍ਰੇਡ ਮੁਲਾਜ਼ਮ ਜਥੇਬੰਦੀਆਂ, ਦੁਕਾਨਦਾਰ ਨੇ, ਮੰਗਾਂ ਸਾਰੀਆਂ ਇੱਕੇ ਨੇ। ਉਹੀ ਬਿਜਲੀ ਸੋਧ ਬਿੱਲ ਆ, ਜੋ ਇਹਨਾਂ ਨੇ ਬੀਜ ਬਿੱਲ ਲਾਤਾ, ਨਰੇਗਾ ਦਾ ਨਾਮ ਬਦਲਤਾ, ਇੱਕ 11 12 ਮੰਗਾਂ ਨੇ। ਉਹਦੇ ਵਿੱਚ ਸਾਡੇ ਸੰਯੁਕਤ ਮੋਰਚੇ ਨੇ ਇਹਨਾਂ ਨੇ ਹਮਾਇਤ ਕਰੀ ਆ ਵੀ ਅਸੀਂ ਵੀ ਤੁਹਾਡੇ ਨਾਲ ਸਹਿਯੋਗੀ ਆ। ਇਹ ਗੱਲ ਤੇ ਤਕਲੀਫ ਸਾਰਿਆਂ ਨੂੰ ਇਹ ਕੰਮ ਦੀ, ਇਸ ਲਈ ਸੰਯੁਕਤ ਮੋਰਚੇ ਨੇ ਅੱਜ ਇਹਨਾਂ ਨੂੰ ਇਸ ਦੇ ਵਿੱਚ ਸਹਿਯੋਗ ਦਿੱਤਾ। ਛੋਟੀ ਜਿਹੀ ਕਾਲ ਤੇ ਮਤਲਬ ਅੱਜ ਹੋਏ ਆ ਅਸੀਂ ਇਕੱਤਰ। ਇਹ ਤਾਂ ਅਜੇ ਵੱਡਾ ਯੁੱਧ ਵੀ ਚੱਲ ਸਕਦਾ ਇਹਦੇ ਵਿੱਚ, ਤਾਂ ਸਰਕਾਰ ਨੂੰ ਚਾਨਣਾ ਆਊਗਾ। ਔਰ ਸਾਰੇ ਮੈਂ ਆਪਣੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ, ਇਸ ਮੁੱਦੇ ਨੂੰ ਸਰਸਰੀ ਨਾ ਸਮਝੋ। ਜਿੱਦਣ ਆਪਣੇ ਘਰ ਅੱਗ ਲੱਗਣੀ ਆ, ਮੀਟਰ ਚਿੱਪ ਵਾਲਾ ਮੀਟਰ ਲੱਗ ਗਿਆ, ਉਦਣ ਤੁਸੀਂ ਭੱਜਣਾ ਉੱਠ ਕੇ। ਪਰ ਉਹ ਤੋਂ ਆਪਾਂ ਜੇ ਪਹਿਲਾਂ ਹੀ ਜਾਗ ਪਈਏ, ਉਹ ਵਧੀਆ ਗੱਲ ਆ। ਬੇਨਤੀ ਆ ਮੇਰੀ ਵੀ ਘਰ ਘਰ ਚੋਂ ਇੱਕ ਇੱਕ ਦੋ ਦੋ ਬੰਦੇ ਹਰੇਕ ਪਿੰਡ ਦੇ ਵਿੱਚੋਂ ਸਾਰੇ ਜਾਗਰਤ ਹੋਵੋ, ਇਕੱਠੇ ਹੋ ਕੇ ਆਪਾਂ ਸਰਕਾਰ ਨੂੰ ਦਬਾ ਸਕੀਏ। ਅੱਗੇ ਆਪਾਂ ਸਾਰਿਆਂ ਨੇ ਏਕਾ ਰੱਖਿਆ, ਦਿੱਲੀ ਆਪਾਂ ਜਿੱਤ ਕੇ ਮੁੜੇ ਆ। ਅੱਗੇ ਵੀ ਬਾਬਾ ਪਹਿਲਾਂ ਵੀ 19 20 ਵਾਰ ਜਿੱਤ ਲਈ, ਆਪਾਂ ਹੁਣ ਵੀ ਜਿੱਤਾਂਗੇ ਹੀ, ਪਰ ਜੇ ਏਕਾ ਬਣਾ ਕੇ ਰੱਖਾਂਗੇ। ਮੈਂ ਸਾਰਿਆਂ ਨੂੰ, ਕਿਸਾਨ, ਮਜ਼ਦੂਰ, ਦੁਕਾਨਦਾਰ ਵੀਰਾਂ ਨੂੰ, ਜਿੰਨੇ ਵੀ ਹੈਗੇ ਆ ਸਾਰਿਆਂ ਨੂੰ, ਟਰਾਂਸਪੋਰਟਰਾਂ ਨੂੰ, ਟ੍ਰੇਡ ਯੂਨੀਅਨ, ਵੀ ਆਪਾਂ ਏਕਾ ਰੱਖੀਏ ਵੀ, ਇਸ ਲਈ ਅਸੀਂ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵੰਤ ਕੌਰ ਨੀਲੋਂ, ਬਲਾਕ ਜਨਰਲ ਸਕੱਤਰ ਮਾਛੀਵਾੜਾ ਸਾਹਿਬ। ਤੇ ਜਿਹੜਾ ਅੱਜ ਦੀ 12 ਤਰੀਕ ਦੀ ਸਾਡੀ ਹੜਤਾਲ ਆ, ਪੂਰੇ ਇਹ ਦੇਸ਼ ਭਰ ਦੇ ਵਿੱਚ ਅੱਜ ਹੜਤਾਲ ਆ। ਤੇ ਵੱਖ-ਵੱਖ ਜਿੰਨੀਆਂ ਵੀ ਸਾਰੀਆਂ ਜਥੇਬੰਦੀਆਂ, ਚਾਹੇ ਮਨਰੇਗਾ ਹੋ ਗਏ, ਚਾਹੇ ਮਜ਼ਦੂਰ ਕਿਸਾਨ ਹੋ ਗਏ, ਚਾਹੇ CIT, ਜਿੰਨੇ ਵੀ ਆਂਗਣਵਾੜੀ ਵਰਕਰ ਹੋ ਗਏ, ਆਸ਼ਾ ਵਰਕਰ ਹੋ ਗਏ, ਇਹ ਸਾਰੇ ਜਿਹੜੇ ਅੱਜ ਦੇ 12 ਤਰੀਕ ਦੀ ਹੜਤਾਲ ਆ। ਜਿਹੜਾ ਸੈਂਟਰ ਸਰਕਾਰ ਨੇ ਹੁਣ ਬਜਟ ਪੇਸ਼ ਕੀਤਾ, ਉਹ ਬਿਲਕੁਲ ਹੀ ਜਿਹੜਾ ਬਜਟ ਆ ਉਹ ਲੋਕਾਂ ਦੇ ਦੇਸ਼ ਵਿਰੋਧੀ ਸੀਗਾ ਤੇ ਲੋਕਾਂ ਦੇ ਹਿੱਤ ਵਿੱਚ ਸੀ। ਜਿਹੜਾ ਪੰਜਾਬ ਸਰਕਾਰ ਨੂੰ ਤਾਂ ਜਿਹੜਾ ਸੈਂਟਰ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ। ਹੁਣ ਜਿਵੇਂ ਅਸੀਂ ਆਂਗਣਵਾੜੀ ਵਰਕਰ ਆ, ਜਿਹੜਾ ਸਾਨੂੰ ਇਹਨਾਂ ਨੇ ਮੋਬਾਈਲ ਫੋਨ ਦੇਣਾ ਸੀ, ਅਸੀਂ ਆਪਣਾ ਮੋਬਾਈਲ ਫੋਨ ਵਰਤ ਰਹੇ ਆ ਤੇ ਜਿਹੜਾ ਸਾਡਾ ਕੰਮ ਆ FRS ਕਰਨਾ, ਜਿੰਨਾ ਵੀ ਜਿਹੜਾ ਸਾਡਾ ਆਂਗਣਵਾੜੀ ਦਾ ਕੰਮ ਆ ਉਹ ਆਨਲਾਈਨ ਹੋ ਚੁੱਕਿਆ। ਅਸੀਂ ਆਪਣੇ ਫੋਨਾਂ ਤੋਂ ਕੰਮ ਕਰਦੇ ਆ, ਪਰ ਜਿਹੜਾ ਸਾਡਾ ਫੋਨ ਆ ਇੰਨਾ ਵਰਕ ਨਹੀਂ ਕਰਦਾ ਵੀ ਜਿਹੜਾ ਸਾਡਾ ਫੋਨ ਚਾਲੂ, ਕਿਉਂਕਿ ਜਿਹੜਾ ਇਹ ਕੰਮ ਵਰਕ ਜ਼ਿਆਦਾ, ਜਿਹੜੀ ਇਹਨੂੰ ਜੀਬੀ ਜ਼ਿਆਦਾ ਚਾਹੀਦੀ ਆ। ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਕਰੀ ਆ, ਜੇਕਰ ਤੁਸੀਂ ਸਾਡਾ FRS ਦਾ ਜਾਂ ਸਾਡੇ ਤੋਂ ਕੋਈ ਵੀ ਆਨਲਾਈਨ ਕੰਮ ਕਰਾਉਣਾ ਤੇ ਸਾਨੂੰ ਫੋਨ ਦਿੱਤੇ ਜਾਣ। ਇੰਨਾ ਟਾਈਮ ਸਾਡਾ ਕੰਮ ਵਧਾਈ ਜਾਂਦੇ ਨੇ, ਵਰਕਲੋਡ ਸਾਡਾ ਇੰਨਾ ਜ਼ਿਆਦਾ ਹੋ ਚੁੱਕਿਆ ਵੀ ਜਿਹੜੀ ਸਾਡੀ ਸੈਲਰੀ ਆ, ਕਿੰਨਾ ਚਿਰ ਹੋ ਗਿਆ ਵੀ ਅਸੀਂ ਉੱਥੇ ਦੀ ਉੱਥੇ ਹੀ ਖੜੇ ਆ। ਮਹਿੰਗਾਈ ਕਿੰਨੀ ਵਾਰੀ ਵੱਧ ਚੁੱਕੀ ਆ, ਹੁਣ ਤੱਕ ਤੁਹਾਨੂੰ ਪਤਾ ਵੀ ਕਿੰਨੀ ਮਹਿੰਗਾਈ ਹੋ ਚੁੱਕੀ ਆ। ਅਸੀਂ ਜਿਹੜਾ ਸੈਂਟਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੇ ਵੀ ਸਾਨੂੰ ਕਿਹਾ ਸੀ ਜਿਹੜਾ ਤੁਹਾਡਾ ਮਾਣ ਭੱਤਾ ਦੁੱਗਣਾ ਕਰੀਦਾ, ਪਰ ਕੰਮ ਦਾ ਲੋਡ ਵਧਾਤਾ, ਪੜ੍ਹਾਈ ਵੀ ਪੋਸ਼ਣ ਵੀ ਹੁਣ ਸਾਡੀ ਕੱਲ ਪਰਸੋਂ ਟ੍ਰੇਨਿੰਗ ਹੋਈ ਆ, ਉਹਦੇ ਵਿੱਚ ਜਿਹੜਾ ਸਾਡਾ ਵਰਕ ਆ ਉਹ ਇੰਨਾ ਜ਼ਿਆਦਾ ਵਧਾ ਦਿੱਤਾ, ਪਰ ਜਿਹੜੀ ਸਾਡੀ ਸੈਲਰੀ ਆ ਅਸੀਂ ਉੱਥੇ ਹੀ ਖੜੇ ਆ। ਜਿਹੜਾ ਸਾਡਾ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ, ਜਿਹੜੀ ਸਾਡੀ ਤਨਖਾਹ ਉਹ ਵੱਧ ਤੋਂ ਵੱਧ ਆਪਣੇ ਘੱਟ ਤੋਂ ਘੱਟ 26,000 ਤਾਂ ਕੀਤੀ ਜਾਵੇ ਨਾ ਵਰਕਰ ਹੈਲਪਰ ਦੀ। ਜਿਹੜਾ ਸਾਡਾ ਘਰ ਦੇ ਗੁਜ਼ਾਰੇ ਹੀ ਬਹੁਤ ਔਖੇ ਨੇ, ਜਦ ਅਸੀਂ ਆਪ ਪੀੜਤ ਆ, ਅਸੀਂ ਲੋਕਾਂ ਦਾ ਜਿਹੜਾ ਕੰਮ ਆ ਉਹ ਕਿਵੇਂ ਕਰਾਂਗੇ?
ਇਸ ਤੋਂ ਵੱਡਾ ਕੋਈ ਸੰਘਰਸ਼ ਕਰਨਾ ਪਿਆ ਤਾਂ ਉਹ ਵੀ ਜਾਰੀ ਰਹੂਗਾ ਇਸ ਤੋਂ ਇਲਾਵਾ?
ਹਾਂਜੀ, ਜਿਹੜਾ ਸਾਡਾ ਇਹ ਸੰਘਰਸ਼ ਤਾਂ ਜਾਰੀ ਆ, ਅੱਜ ਤੋਂ ਸਾਡੀ ਜਿਹੜੀ ਸ਼ੁਰੂਆਤ ਆ। ਜੇਕਰ ਸਾਨੂੰ ਸੈਂਟਰ ਦਾ ਦਿੱਲੀ ਵੀ ਜਾਣਾ ਪਿਆ, ਅਸੀਂ ਉੱਥੇ ਜਾਣ ਨੂੰ ਵੀ ਤਿਆਰ ਆ, ਕਿਉਂਕਿ ਅਸੀਂ ਬਹੁਤ ਜ਼ਿਆਦਾ ਪੀੜਤ ਆ। ਹੁਣ ਜਿਵੇਂ ਸੈਂਟਰ ਸਰਕਾਰ ਨੇ ਨਰੇਗਾ ਸਕੀਮ ਆ, ਇਹਦਾ ਵੀ ਕੋਈ ਬਦਲਾਅ ਕਰਕੇ ਕਾਫੀ ਕੁਛ ਉਹਦੇ ਚ ਬਦਲਾਅ ਕਰਤਾ। ਇਹ ਜਿਹੜੀਆਂ ਪੁਰਾਣੀਆਂ ਸਕੀਮਾਂ ਚੱਲਦੀਆਂ ਨੇ, ਇਹਨੂੰ ਨਵਾਂ ਨਵਾਂ ਕਰੀ ਜਾਂਦੇ ਨੇ, ਆਨਲਾਈਨ ਸਿਸਟਮ ਦੇਈ ਜਾਂਦੇ ਨੇ, ਪਰ ਜੋ ਜਿਹੜਾ ਤਨਖਾਹ ਵਗੈਰਾ ਜਾਂ ਕੋਈ ਜਿੱਥੋਂ ਅਸੀਂ ਘਰ ਦਾ ਗੁਜ਼ਾਰਾ ਕਰਨਾ, ਅਸੀਂ ਉੱਥੇ ਹੀ ਖੜੇ ਆ। ਜਿਹੜਾ ਕੋਈ ਸਾਨੂੰ ਵੀ ਪੁੱਛਦਾ ਵੀ ਸਾਡੇ ਆਂਗਣਵਾੜੀ 'ਚ ਤੁਸੀਂ ਆ ਕੇ ਦੇਖਿਓ ਵੀ ਕਿੰਨੇ ਕੰਮ ਨੇ ਸਾਡੇ ਕੋਲ, ਜਨਮ ਤੋਂ ਲੈ ਕੇ ਮੌਤ ਤੱਕ ਦਾ, ਗਰਭਵਤੀ ਔਰਤ ਤੋਂ ਲੈ ਕੇ 6 ਸਾਲ ਦੇ ਬੱਚੇ ਤੱਕ ਦਾ ਅਸੀਂ ਪੂਰਾ ਰਿਕਾਰਡ, ਉਹਦਾ ਭਾਰ, ਉਹਦਾ ਕੋਈ ਉਹਨਾਂ ਦੇ ਘਰਾਂ 'ਚ ਪ੍ਰੋਬਲਮ, ਜਿਹੜਾ ਸਾਡਾ ਘਰਾਂ 2 ਵਜੇ ਤੱਕ ਸਾਡੀ ਡਿਊਟੀ ਆ, ਅਸੀਂ 24 ਘੰਟੇ ਦੇ ਮੁਲਾਜ਼ਮ ਆ। ਜਿਹੜਾ FRS ਆ ਉਹਨੇ ਤਾਂ ਸਾਨੂੰ ਬਹੁਤ ਜ਼ਿਆਦਾ ਦਿਮਾਗ ਸਾਡਾ ਖਰਾਬ ਕੀਤਾ। FRS ਦੇ ਵਿੱਚ ਜਿਹੜੀ ਕੈਪਰਿੰਗ ਫੋਟੋ ਨਹੀਂ ਦੁਬਾਰਾ ਚੱਕਦਾ, ਜੇ ਅਸੀਂ ਇੱਕ ਫੋਟੋ ਕਰੀ ਆ, ਅਸੀਂ ਉਹਨੂੰ ਰਾਸ਼ਨ ਦੇਣਾ, ਉਹਦੀ ਫੋਟੋ ਨਹੀਂ ਦੁਬਾਰਾ। ਅਸੀਂ ਇਹਦੇ ਵਿੱਚ ਬਹੁਤ ਜ਼ਿਆਦਾ ਤੰਗ ਆ। ਅਸੀਂ ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜੇ ਸਾਨੂੰ ਮੋਬਾਈਲ ਫੋਨ ਦਿੱਤੇ ਜਾਣ, ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਜੇਕਰ ਸਰਕਾਰ ਨੇ ਸਾਤੋਂ ਕੰਮ ਲੈਣਾ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ, ਕਈ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਅਮਰੀਕਾ ਦੇ ਨਾਲ ਜਿਹੜਾ ਸਮਝੌਤਾ ਹੋਇਆ ਉਸ ਦੀ ਗੱਲ ਕੀਤੀ ਜਾ ਰਹੀ ਹੈ, ਮਨਰੇਗਾ ਦੀ ਗੱਲ ਕੀਤੀ ਜਾ ਰਹੀ ਹੈ। ਇਸ ਦੇ ਲਈ ਸਾਨੂੰ ਸੰਘਰਸ਼ ਹੋਰ ਤਿੱਖਾ ਵੀ ਕਰਨਾ ਪਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਦਿੱਲੀ ਤੱਕ ਜਾਣਾ ਪਿਆ ਤਾਂ ਅਸੀਂ ਉੱਥੇ ਵੀ ਜਾਵਾਂਗੇ। ਤਾਂ ਇਹਨਾਂ ਦੇ ਨਾਲ, ਟ੍ਰੇਡ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਹਮੇਸ਼ਾ ਨਾਲ ਖੜਾ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।